1920 ਤੋਂ ਬਾਅਦ ਜਦੋਂ ਪਹਿਲੀ ਵਾਰ SGPC ਦੀਆਂ ਚੋਣਾਂ ਹੋਈਆਂ ਸੀ, ਤਾਂ ਉਸ ਟਾਈਮ ਬਾਬਾ ਪ੍ਰੇਮ ਸਿੰਘ ਹੋਤੀ ਮਰਦਾਨ ਵਾਲੇ, ਜੋ ਉਸ ਟਾਈਮ ਕੌਮ ਦੇ ਵਿਦਵਾਨ ਸੀ, ਉਹਨਾਂ ਨੇ ਕਿਹਾ ਸੀ ਕਿ ਪਹਿਲਾਂ ਦੇ ਮਹੰਤ ਤਾਂ ਆਪਾਂ ਡਾਂਗਾਂ ਲੈ ਕੇ ਕੱਢ ਲਏ, ਪਰ ਜਿਹੜੇ ਅੱਜ ਮਹੰਤ ਹੁਣ ਆਪਾਂ ਆਪਣੇ ਸਿੱਖੀ ਦੇ ਵਿਹੜੇ 'ਚ ਵਾੜ ਰਹੇ ਹਾਂ, ਇਹ ਕਾਨੂੰਨ ਦਾ ਸਹਾਰਾ ਲੈ ਕੇ ਆ ਰਹੇ ਨੇ, ਇਹਨਾਂ ਨੂੰ ਕੱਢਣਾ ਬੜਾ ਔਖਾ ਹੋ ਜੂ। ਤੇ ਉਸੇ ਤਰਜਮਾਨੀ ਤੇ ਅੱਜ ਉਹਨਾਂ ਦੀ ਗੱਲ ਸੱਚ ਹੋ ਰਹੀ ਹੈ। 2011 ਤੋਂ ਬਾਅਦ SGPC ਦੀਆਂ ਚੋਣਾਂ ਨਹੀਂ ਹੋ ਰਹੀਆਂ। ਇੱਕੋ ਪਾਰਟੀ, ਇੱਕੋ ਪਰਿਵਾਰ ਧੱਕੇ ਤੇ ਕਾਬਜ਼ ਹੈ। ਜੱਜ ਲਵੇ ਪਟੀਸ਼ਨਾਂ ਵੀ ਪਾ ਕੇ ਦੇਖ ਲਈਆਂ, ਜੱਜ ਫਾਈਲ ਵੀ ਨਹੀਂ ਦੇਖ ਰਿਹਾ। ਇੱਥੇ ਤਾਂ ਸਮਝ ਨਹੀਂ ਆ ਰਹੀ ਚਮਚੇ ਤੇ ਕਹਿੰਦੇ ਨੇ ਜਿਹੜੇ ਪੱਗਾਂ 'ਚ ਸਿਰ ਫਸਾਈ ਬੈਠੇ ਨੇ, ਜਿਹੜੇ ਕਹਿੰਦੇ ਨੇ ਵੀ ਸਿੱਖ ਆਜ਼ਾਦੀ ਮਾਣ ਰਹੇ ਨੇ। ਹੁਣ ਦੱਸੋ ਵੀ ਇਸ ਪੱਖ ਤੇ ਜਾ ਕੇ ਸਿੱਖ ਕਿਹਦੇ ਅੱਗੇ ਰੋਣੇ ਰੋਣ? ਜੁਡੀਸ਼ਰੀ ਹੀ ਹੱਲ ਕਰਵਾ ਕੇ ਦਊ। ਜਦੋਂ ਰਾਜਨੀਤਿਕ ਲੋਕ ਧੱਕੇ ਕਰ ਰਹੇ ਨੇ, ਜੁਡੀਸ਼ਰੀ ਵਾਲੇ ਫਾਈਲ ਵੀ ਨਹੀਂ ਦੇਖਦੇ, ਹੋਰ ਕਿਹਦੇ ਮੂਹਰੇ ਜਾ ਕੇ ਰੋਣੇ ਰੋਈਏ? ਕਿਹੜੀ ਆਜ਼ਾਦੀ ਆ? ਕੀ ਰਗੜ ਕੇ ਇਹੋ ਜਿਹੀ ਆਜ਼ਾਦੀ ਫੋੜੇ ਤੇ ਲਾਉਣੀ ਆ, ਜਿਹੜੀ ਸਾਨੂੰ ਆਪਣੇ ਬਣਦੇ ਹੱਕ ਤੇ ਅਧਿਕਾਰ ਲੈਣ ਦਾ ਵੀ ਅਧਿਕਾਰ ਨਾ ਦੇਵੇ?